ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਾਰੇ ਲੋਕ ਜੋ ਨਿੱਤਨੇਮ ਤੇ ਹੋਰ ਪ੍ਰਚਲਿਤ ਬਾਣੀਆਂ ਜਿਵੇਂ ਸੁਖਮਨੀ ਸਾਹਿਬ, ਆਸਾ ਦੀ ਵਾਰ ਤੇ ਬਾਰਹਮਾਹਾ ਦੀ ਬਾਣੀ ਪੜ੍ਹਦੇ ਨੇ ਜਾਂ ਸੁਣਦੇ ਨੇ। ਸੋ ਇਸ ਛੋਟੇ ਜਿਹੇ ਕਿਤਾਬਚੇ ਵਿੱਚ ਇਹਨਾਂ ਸਭ ਬਾਣੀਆਂ ਬਾਰੇ ਸੰਖੇਪ ਜਾਣਕਾਰੀ ਦਿੱਤੀ ਹੋਈ ਹੈ, ਤਾਂ ਕਿ ਬਾਣੀ ਦਾ ਜਾਪ ਕਰਨ ਵਾਲੇ ਨੂੰ ਗੁਰਬਾਣੀ ਬਾਰੇ ਕੁਝ ਜਾਣਕਾਰੀ ਹੋਵੇ। ਉਸ ਤੋਂ ਇਲਾਵਾ ਅਖੀਰ ਤੇ ਇੱਕ ਛੋਟਾ ਜਿਹਾ ਲੇਖ ਹੈ ਤੇ ਕੁਝ ਕੁ ਅਰਦਾਸ ਬਾਰੇ ਵੀ ਦੱਸਿਆ ਹੋਇਆ ਹੈ। ਇਹਨਾਂ ਬਾਣੀਆਂ ਬਾਰੇ ਸੰਖੇਪ ਜਾਣਕਾਰੀ ਦਿੰਦੇ ਹੋਏ ਜੇ ਕੋਈ ਭੁੱਲਾਂ ਹੋਈਆਂ ਹੋਣ ਤਾਂ ਖਿਮਾ ਕਰਨਾ, ਤੇ ਜੇ ਕੋਈ ਸੋਧ ਕਰਨ ਦੀ ਲੋੜ ਹੋਏ ਤਾਂ ਜ਼ਰੂਰ ਸੁਝਾਅ ਦਿੱਤਾ ਜਾਵੇ, ਤਾਂ ਕਿ ਅਗਾਂਹ ਤੋਂ ਇਸ ਵਿੱਚ ਸੋਧ ਕੀਤੀ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।